ਦੱਸ ਦਿਓ ਜੋ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿਸਾਨਾਂ ਵੱਲੋਂ, ਉਸ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਚਰਨ ਸਿੰਘ, ਜ਼ੋਨ ਪ੍ਰਧਾਨ ਧਾਰੀਵਾਲ। ਅੱਜ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹਦੇ ਸਬੰਧ ਦੇ ਵਿੱਚ ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਨਹਿਰ ਦੇ ਪੁਲ ਦੇ ਉੱਤੇ ਆਪਾਂ ਜਿਹੜਾ ਵਾ ਉਹਨੂੰ ਪੂਰਨ ਜਾਮ ਕਰਕੇ ਬੈਠੇ ਹਾਂ। ਕਿਉਂ ਬੈਠੇ ਹਾਂ? ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ। ਦੇਖੋ, ਸਰਕਾਰਾਂ ਨੇ ਪਹਿਲਾਂ ਵੀ ਆਪਣੀਆਂ ਮੰਗਾਂ ਮੰਨੀਆਂ ਤੇ ਉਹ ਤੋਂ ਮੁੱਕਰੀ, ਤੇ ਹੁਣ ਵੀ 11 ਮਹੀਨੇ ਦੇ ਕਰੀਬ ਸਾਨੂੰ ਸ਼ੰਭੂ ਬਾਰਡਰ ਤੇ ਹੋ ਗਿਆ ਬੈਠਿਆਂ ਨੂੰ, ਤੇ ਅੱਜ 33 ਦਿਨ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਆ ਮਰਨ ਵਰਤ ਤੇ ਬੈਠੇ ਆ, ਪਰ ਸਰਕਾਰ ਦੇ ਕੰਨ ਤੇ ਅਜੇ ਤੱਕ ਜੂੰ ਨਹੀਂ ਸਰਕੀ। ਸੁੱਤੀਆਂ ਪਈਆਂ ਨੇ ਕੁੰਭਕਰਨ ਦੀ ਨੀਂਦ। ਉਹਨਾਂ ਨੂੰ ਜਗਾਉਣ ਵਾਸਤੇ ਅੱਜ ਦੋਹਾਂ ਫੋਰਮਾਂ ਤੇ ਸਮੂਹ ਜਥੇਬੰਦੀਆਂ ਨੇ ਸਾਂਝੇ ਪ੍ਰੋਗਰਾਮ ਦੇ ਕੇ ਅੱਜ ਪੂਰਨ ਤੌਰ ਤੇ ਪੂਰਾ ਪੰਜਾਬ ਬੰਦ ਕੀਤਾ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ, ਸੀਆਈਡੀ ਸੁਣਦੀ ਆ ਉਹ ਵੀ ਨੋਟ ਕਰੇ, ਜੇ ਸਰਕਾਰਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਮੰਗਾਂ ਨਾ ਮੰਨੀਆਂ ਤੇ ਸੰਘਰਸ਼ ਇਹਨੂੰ ਤੇਜ਼ ਤੇ ਤਿੱਖੇ ਕੀਤੇ ਜਾਣਗੇ। ਜੇਕਰ ਬਾਪੂ ਡੱਲੇਵਾਲ ਨੂੰ ਕੁਝ ਹੋ ਜਾਂਦਾ ਤੇ ਫਿਰ ਸਰਕਾਰ ਮੋਦੀ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਅੱਗੇ ਕੀ ਹੋਊਗਾ, ਕੀ ਸੰਘਰਸ਼ ਲਿਖੇ ਜਾਣਗੇ, ਇਹ ਸਾਡੇ ਜਿਹੜੀ ਜਥੇਬੰਦੀ ਦੇ ਆਗੂ ਆ ਉਹ ਫਿਰ ਦੱਸ ਦੇਣਗੇ। ਧੰਨਵਾਦ।
ਕਿਸਾਨਾਂ ਦੇ ਇੰਨੇ ਤਿੱਖੇ ਸੰਘਰਸ਼ ਦੇ ਬਾਵਜੂਦ ਵੀ ਕੀ ਸਮਝਦੇ ਕਿ ਸਰਕਾਰ ਦੇ ਕੰਨ ਤੇ, ਜਿਵੇਂ ਹੁਣ ਤੁਸੀਂ ਦੱਸਿਆ ਕਿ ਜੂੰ ਨਹੀਂ ਸਰਕਦੀ, ਉਹਦਾ ਕੀ ਕਾਰਨ ਸਮਝਦੇ?
ਦੇਖੋ, ਸਰਕਾਰਾਂ ਦੀ ਨਲਾਇਕੀ ਆਪਾਂ ਤਾਂ ਕਵਾਂਗੇ, ਕਾਰਪੋਰੇਟ ਦੇ ਹੱਥੀਂ ਵਿਕੀ ਆ। ਜੋ ਕਾਰਪੋਰੇਟ ਕਹਿੰਦਾ ਵਾ ਲਾਗੂ ਕਰਨਾ ਚਾਹੁੰਦਾ PWD ਦੀਆਂ ਨੀਤੀਆਂ ਨੂੰ, ਉਹ ਕਹਿੰਦੀ ਪਈ ਲਾਗੂ ਕਰਨਾ ਕਿਸ ਤਰ੍ਹਾਂ।
ਧਾਰੀਵਾਲ ਕਿੰਨੇ ਵਜੇ ਤੱਕ ਅੱਜ ਜਿਹੜਾ ਇਹ ਧਰਨਾ ਜਾਰੀ ਰਹੇਗਾ?
ਆਪਾਂ ਸਵੇਰੇ 7 ਵਜੇ ਤੋਂ ਲਾਉਣਾ ਸੀਗਾ, ਪਰ ਥੋੜਾ ਆਪਾਂ ਲੇਟ ਕੀਤਾ, 4 ਵਜੇ ਤੱਕ ਆਪਣਾ ਧਰਨਾ ਜਾਰੀ ਰਹੂਗਾ।
ਤੇ ਇਹ ਹੁਣ ਜੇ ਮੰਨ ਲਓ ਅੱਜ ਜੇ ਇਹ ਧਰਨੇ ਤੋਂ ਬਾਅਦ ਵੀ ਕੋਈ ਉਹਨਾਂ ਨੂੰ ਨਹੀਂ ਕੋਈ ਕਿਸੇ ਗੱਲ ਦਾ ਫਰਕ ਪੈਂਦਾ, ਉਹਦਾ ਅਗਲਾ ਕੀ ਰਣਨੀਤੀ ਹੈ?
ਹਾਂਜੀ, ਸਾਡੇ ਜਿਹੜੇ ਆਗੂ ਸਰਵਣ ਸਿੰਘ ਪੰਧੇਰ ਤੇ ਹੋਰ ਜਥੇਬੰਦੀਆਂ, ਭਰਾਤਾ ਜਥੇਬੰਦੀਆਂ, ਉਹਨਾਂ ਦੇ ਅੱਜ ਸ਼ਾਮਾਂ ਨੂੰ ਕਾਨਫਰੰਸ ਹੋਊਗੀ, ਉਹਦੇ ਵਿੱਚ ਪੀਸੀ ਹੋ ਕਰਕੇ ਉਹ ਅਗਲਾ ਜਿਹੜਾ ਐਲਾਨ ਕਰਨਗੇ, ਸੰਘਰਸ਼ ਤਿੱਖੇ ਕੀਤੇ ਜਾਣਗੇ।
ਕਮ ਸੇ ਕਮ 35 ਦਿਨ ਹੋ ਗਿਆ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ।
ਹਾਂਜੀ।
ਪਰ ਸਰਕਾਰ ਨੂੰ ਇਹਦੇ ਨਾਲ ਕੋਈ ਵੀ ਫਰਕ ਨਹੀਂ ਪੈ ਰਿਹਾ। ਜੇ ਕੁਝ ਜਿਵੇਂ ਹੁਣ ਤੁਸੀਂ ਗੱਲ ਕੀਤੀ ਕਿ ਕੁਝ ਉਹਨਾਂ ਨੂੰ ਹੋ ਜਾਂਦਾ ਵਾ, ਤੇ ਕੀ ਕਹਿੰਦੇ ਕਿ ਸਰਕਾਰ ਨੂੰ ਕੀ ਇਸ ਬਾਰੇ ਧਿਆਨ ਦੇਣਾ ਚਾਹੀਦਾ ਵਾ?
ਦੇਖੋ, ਅਸੀਂ ਤਾਂ ਕਹਿੰਦੇ ਵੀ ਸਰਕਾਰ ਮੰਗਾਂ ਮੰਨੇ ਤੇ ਬਾਪੂ ਜੀ ਆਪਣਾ ਯਾਰ ਵਰਤ ਤੋਰ ਲੈਣਗੇ ਤੇ ਆਪਾਂ ਘਰ ਆਈਏ। ਮੰਨੀਆਂ ਹੋਈਆਂ ਮੰਗਾਂ ਵਾ, ਕੋਈ ਵਾਧੂ ਨਹੀਂ ਮੰਗਣ ਡੇ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਨ ਨੂੰ ਕਹਿਣ ਡਏ ਆ।
ਉਹਦਾ ਕੀ ਕਾਰਨ ਸਮਝਦੇ ਕਿ ਜਿਹੜੇ ਮੰਗਾਂ ਨਹੀਂ ਮੰਨ ਰਹੇ?
ਦੇਖੋ, ਇਹ ਤਾਂ ਸਰਕਾਰ ਦੇ ਨਲਾਇਕੀ ਆ ਨਾ, ਆਪਾਂ ਕਹਿ ਸਕਦੇ ਹਾਂ। ਹੁਣ ਅੰਦਰ ਖਾਤੇ ਕੀ ਚੱਲਣ ਡਿਆ ਉਹਦੇ ਬਾਰੇ ਤਾਂ ਉਹਨਾਂ ਨੂੰ ਪਤਾ ਹੀ ਹੈ ਨਾ ਕਿ ਕਿਉਂ ਨਹੀਂ ਮੰਨ ਰਹੇ। ਠੀਕ ਹੈ ਜੀ, ਅਸੀਂ ਤਾਂ ਕਹਿੰਦੇ ਆਓ ਟੇਬਲ ਤੇ ਟੇਬਲ ਟਾਕ ਕਰੋ, ਗੱਲਬਾਤ ਕਰੋ ਤੇ ਮਸਲਾ ਹੱਲ ਕਰੀਏ। ਉਹ ਆ ਨਹੀਂ ਰਹੇ ਸਾਹਮਣੇ, ਨਲਾਇਕੀ ਹੈ ਨਾ ਸਰਕਾਰਾਂ ਦੀ।
ਠੀਕ ਹੈ, ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਦੋ ਫਾਰਮ ਦੇ
ਜਾਗਦੀਆਂ ਜ਼ਮੀਰਾਂ ਜਿੰਦਾਬਾਦ, ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਰਾਤੀ ਜਥੇਬੰਦੀਆਂ ਦੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਭਰਾਤੀ ਬੰਦੀ ਦੇ ਸਾਥ। ਭਰਾਤੀ ਜਥੇ ਦੇ ਜਿੰਦਾਬਾਦ, ਜਿੰਦਾਬਾਦ।
ਜੀ, ਜੋ ਪੰਜਾਬ ਬੰਦ ਦੇ ਸੱਦੇ ਦੇ ਸੰਬੰਧ ਚ ਧਾਰੀਵਾਲ 'ਚ ਧਰਨਾ ਲਗਾਇਆ ਗਿਆ, ਉਹਦੇ ਸੰਬੰਧ ਚ ਹੋਰ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਉਹਦੇ ਬਾਰੇ ਦੱਸ ਦਿਓ ਜੀ।
ਹੋਰ ਵੀ ਸਾਡੇ ਨਾਲ ਜੋ ਭਰਾਤੀ ਜਥੇਬੰਦੀਆਂ ਨੇ, ਦੋਵਾਂ ਫੋਰਮਾਂ ਦੀਆਂ ਜਿਹੜੇ ਜਥੇਬੰਦੀਆਂ ਨਾਲ ਵਾ, ਜੋ ਵੀ ਹੋਰ ਵੀ ਸੰਸਥਾ ਵਾ, ਸਾਰੇ ਸ਼ਹਿਰ ਦਾ ਸਹਿਯੋਗ ਬਹੁਤ ਵਧੀਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਬੰਦ ਦੇ ਸੱਦੇ ਤੇ ਧਾਰੀਵਾਲ ਸ਼ਹਿਰ ਦਾ ਮੁਕੰਮਲ ਤੌਰ ਤੇ ਬੰਦ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਅੱਜ ਪੰਜਾਬ ਬੰਦ ਦੇ ਸੱਦੇ 'ਚ ਧਾਰੀਵਾਲ 'ਚ ਧਰਨੇ ਦੌਰਾਨ ਕੀ ਦੇਖਣ ਨੂੰ ਮਿਲਿਆ ਕਿ ਸਾਰੇ ਸ਼ਹਿਰ ਨੇ ਤੁਹਾਡਾ ਸਹਿਯੋਗ ਦਿੱਤਾ ਹੈ?
ਸਾਰੇ ਸਹਿਯੋਗ ਦਿੱਤਾ।
ਸਾਰੇ ਦੁਕਾਨਦਾਰਾਂ ਦਾ, ਰੇਹੜੀ ਫੜੀ ਵਾਲਿਆਂ ਦਾ, ਸਾਰਿਆਂ ਦਾ ਸਾਨੂੰ ਪੂਰਨ ਸਹਿਯੋਗ ਮਿਲਿਆ ਵਾ, ਜਿਨ੍ਹਾਂ A ਤੋਂ Z ਤੱਕ ਸਾਰਾ ਬੰਦ ਕੀਤਾ ਵਾ। ਸਾਰੀਆਂ ਦੁਕਾਨਾਂ ਵੀ ਬੰਦ ਵਾ, ਹਰ ਇੱਕ ਚੀਜ਼ ਬੰਦ ਵਾ, ਪ੍ਰਾਈਵੇਟ ਵਹੀਕਲ ਵੀ ਬੰਦ ਵਾ, ਕੋਈ ਬੱਸ, ਕੋਈ ਗੱਡੀ ਕੋਈ ਨਹੀਂ ਚੱਲ ਰਹੀ। ਪੂਰਨ ਸਹਿਯੋਗ ਮਿਲਿਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੈਮਰਾ ਘੁਮਾ ਕੇ ਦੇਖ ਵੀ ਸਕਦੇ।
ਆਪ ਕੈਮਰਾ ਘੁਮਾ ਕੇ ਵੀ ਦੇਖ ਵੀ ਸਕਦੇ, ਸਭ ਦੁਕਾਨਾਂ ਬੰਦ ਜੇ, ਕੋਈ ਵੀ ਦੁਕਾਨ ਨਹੀਂ ਗੀ ਖੁੱਲੀ।
ਮੇਨ ਬਾਜ਼ਾਰ ਹੈ, ਸੁੰਨਮਸਾਨ ਪਿਆ। ਠੀਕ ਹੈ ਜੀ।
ਠੀਕ ਹੈ ਜੀ।